ਹਾਂਜੀ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ, ਉਮੀਦ ਕਰਦੇ ਹਾਂ ਕਿ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਜਿਹੜਾ ਹੈਗਾ ਆਪਾਂ ਤੁਹਾਨੂੰ ਕੋਈ ਸਿਖਾ ਸਿਖਾਉਂਦੇ ਨਹੀਂ ਹੈਗੇ, ਮਤਲਬ ਕਿ ਦੱਸਾਂਗੇ ਅਖਰੋਟ ਭੰਨਣ ਦਾ ਆਸਾਨ ਤਰੀਕਾ ਕਿ ਅਖਰੋਟਾਂ ਨੂੰ ਆਪਾਂ ਕਿਵੇਂ ਆਸਾਨ ਤਰੀਕੇ ਨਾਲ ਭੰਨ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਇਹਨੂੰ ਹੋਰ ਤਰੀਕੇ ਨਾਲ ਭੰਨਦੇ ਨਾ, ਸਾਰਾ ਕੁਝ ਤਾਂ ਵਿੱਚ ਹੀ ਫਿਸ ਜਾਂਦਾ ਗਾ, ਵੀ ਕੁਝ ਵੀ ਨਹੀਂ ਆਪਾਂ ਨੂੰ ਰਹਿੰਦਾ ਹੈਗਾ, ਬਚਦਾ ਹੈਗਾ ਇਹਦੇ ਚੋਂ। ਤਾਂ ਕਰਕੇ ਆਪਾਂ ਹੁਣ ਨਾ ਅੱਜ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਗਾ ਤੇ ਅਖਰੋਟ ਭੰਨਣ ਦਾ, ਉਹ ਦਿਖਾਵਾਂਗੇ, ਠੀਕ ਹੈ ਜੀ। ਤੇ ਇੱਕ ਮਿੰਟ, ਇੱਕ ਤਾਂ ਮੱਛਰ ਜਿਹਾ ਆ ਜਾਂਦਾ ਉਰੇ। ਹਾਂ, ਹੁਣ ਆ ਰਹੀ ਹੈ। ਬਹੁਤ ਹੀ ਆਸਾਨ ਹੈ ਜੀ, ਬਸ ਦੇਖਿਓ, ਇੱਕ ਆਪਾਂ ਇੱਧਰ ਰੱਖ ਦਿੰਨੇ ਆਂਗੇ ਪਹਿਲਾਂ। ਤੇ ਇਹ ਤਰੀਕਾ ਬਹੁਤ ਆਸਾਨ ਆ, ਬਸ ਆਪਣੇ ਗੇਟ ਆ ਜਿਹੜਾ, ਇਹਦੇ ਵਿੱਚ ਐਵੇਂ ਰੱਖ ਲੈਣਾ, ਬਸ ਆਪਦੇ ਹੱਥ ਨੂੰ ਬਚਾ ਕੇ, ਤੇ ਇਹਨੂੰ ਬਸ ਹਲਕਾ ਹਲਕਾ ਐਵੇਂ ਪ੍ਰੈਸ ਕਰੀ ਜਾਣਾ, ਤੇ ਇਹ ਬਿਲਕੁਲ ਵੀ ਉਵੇਂ ਨਹੀਂ ਹੋਊਗਾ ਜਿਵੇਂ ਦੂਸਰਾ ਹੋ ਜਾਂਦਾ। ਤਕਰੀਬਨ ਸਾਬਤੇ ਦਾ ਸਾਬਤਾ ਨਿਕਲਿਆ, ਦੇਖ ਲਓ ਤੁਹਾਡੇ ਸਾਹਮਣੇ ਆ। ਲਓ ਜੀ, ਜਮੀ ਸਾਬਤੇ ਦਾ ਸਾਬਤਾ ਤੇ ਸਾਫ਼ ਹੋ ਵੀ ਪੂਰਾ, ਜਮੀ ਵੀ ਫੁੱਟਿਆ ਨਹੀਂ ਹੈਗਾ।
ਇਹ ਟ੍ਰਿਕ ਮੈਂ ਹੀ ਦੱਸੀ ਸੀਗੀ।
ਹਾਂ, ਇਹ ਟ੍ਰਿਕ ਆਪਾਂ ਨੂੰ ਦੱਸੀ ਸੀਗੀ ਨਵਨੀਤ ਨੇ, ਮੰਮੀ ਐਵੇਂ ਬਣਦੇ ਹੁੰਦੇ। ਲਓ ਜੀ, ਆਹ ਇਹਦਾ ਛਿਲਕਾ ਤੇ ਇੱਕ ਆਹ ਇਹਦਾ ਉਹ ਆ। ਇੱਕ ਹੋਰ ਭੰਨ ਲੈਂਦੇ ਆ ਆਪਾਂ ਅਖਰੋਟ, ਹਨਾ ਨਵਨੀਤ?
ਇਹਦਾ ਕੀ ਕਰੋਗੇ?
ਬਸ ਹੁਣ ਭੰਨ ਕੇ ਦਿਖਾ ਰਹੀ ਹਾਂ ਜੀ, ਵੀਡੀਓ ਬਣਾ ਰਹੀ ਹਾਂ। ਲੈ ਪਰਾਂ ਤਾਂ ਹੋ ਜਾ, ਦਿਖਾ ਦਈਏ ਵੀ ਐਵੇਂ। ਲਓ ਜੀ, ਇਹ ਵੀ ਸੇਮ ਬਿਲਕੁਲ, ਮਤਲਬ ਕਿ ਪੂਰਾ ਵਧੀਆ ਨਿਕਲਿਆ ਗਾ।
ਬਸ ਹੱਥ ਹੀ ਸਾਡੇ ਇਹ ਜਿਹੜੇ।
ਆ ਹੱਥ ਨਾ ਕਿਤੇ ਉਹਦੇ ਚੋਂ ਭੰਨਿਆ ਗਾ, ਗੇਟ ਚੋਂ। ਇਹ ਗੇਟ ਦੇ ਵਿੱਚ ਰੱਖ ਲੈਣਾ ਜੀ ਬਸ। ਜਮੀ ਬਿਲਕੁਲ ਈਜ਼ੀ ਤਰੀਕਾ, ਕੋਈ ਉਹ ਨਹੀਂ ਹੈਗਾ। ਸਾਰਾ ਦੇਖੋ ਸਾਫ਼ ਨਿਕਲਿਆ, ਕੋਈ ਫੁੱਟਿਆ ਨਹੀਂ, ਕੋਈ ਟੁੱਟਿਆ ਨਹੀਂ ਗਾਹਾਂ ਜ਼ਿਆਦਾ, ਤੇ ਇਹਨੇ ਖਾਣ 'ਚ ਵੀ ਫਿਰ ਪੂਰਾ ਵਧੀਆ ਰਹਿੰਦਾ ਗਾ। ਲੈ ਦਿਖਾ ਦੇ, ਆ ਦੇਖੋ। ਤੇ ਹੁਣ ਆਪਾਂ ਇੱਕ ਕੰਮ ਹੋਰ ਕਰਦੇ ਆਂ, ਨਾਰੀਅਲ ਪਾਣੀ ਕੱਢਦੇ ਆਂਗੇ। ਵੈਸੇ ਤਾਂ ਸ਼ਾਮ ਹੋ ਰਹੀ ਹੈਗੀ ਵੀ ਚੱਲ ਓਹੋ ਰੋਟੀ ਫੇਰ ਬਣਾ ਲੈਂ ਆ, ਰੋਟੀ ਫੇਰ ਖਾ ਲਾਂਗੇ। ਰੋਟੀ ਰੂਟੀ ਬਣਾਈ ਪਈ ਆ, ਸਾਰਾ ਕੁਝ ਆਪਣਾ ਕੀਤਾ ਪਿਆ। ਤੇ ਨਵਨੀਤ ਗੇਮ ਤੋਂ ਲਿਆਂਦੀ ਸੀ ਹੁਣੀ, ਸ਼ਾਮ ਹੋ ਰਹੀ ਹੈ ਨਾ, ਤੇ ਆਪਾਂ ਹੁਣ ਨਾਰੀਅਲ ਪਾਣੀ ਕੱਢਦੇ ਆਂਗੇ ਤੇ ਨਾਰੀਅਲ ਪਾਣੀ ਕੱਢਣ ਦੀ ਵੀਡੀਓ ਬਣਾਉਣੇ ਆ ਨਾਲ।
ਤੇ ਕੱਲ੍ਹ ਨੂੰ ਹੈਗਾ ਇੱਕ ਵੀਰੇ ਦਾ ਬਰਥਡੇ।
ਅੱਛਾ।
ਹਾਂ, ਉੱਥੇ ਕੱਢ ਲਿਆ।
ਚੱਲ ਉਹ ਤਾਂ ਗੱਲਾਂ ਬਾਅਦ ਦੀਆਂ ਨੇ, ਆਪਾਂ ਪਹਿਲਾਂ ਨਾਰੀਅਲ ਪਾਣੀ ਕੱਢ ਲਈਏ, ਠੀਕ ਆ।
ਤੇ ਹੁਣ ਕੱਢਣ ਲੱਗੇ ਹਾਂ ਅਸੀਂ ਕੀ ਮੰਮੀ?
ਨਾਰੀਅਲ ਪਾਣੀ।
ਨਾਰੀਅਲ ਪਾਣੀ।
ਖੜ ਜਾ, ਇਹਨੂੰ ਨੀਚੇ ਕਰ ਦੇ ਮਾੜਾ ਜਿਹਾ। ਹਾਂ, ਐਵੇਂ ਕਰਦੇ, ਐਵੇਂ ਦਿਖ ਜੂਗਾ। ਚੱਲ ਬਸ।
ਆਪਾਂ ਗਲਾਸ 'ਚ ਕੱਢਾਂਗੇ ਨਾਰੀਅਲ ਪਾਣੀ।
ਇਹਦਾ ਕਿਹੜਾ ਸਾਥ ਦਿੱਕਤ ਤਾਂ ਹੋਇਆ ਕੋਈ ਕੱਟਦਾ।
ਨਾ ਆਸਾਨ ਤਰੀਕਾ ਨਹੀਂ ਤਾਂ ਆਪਾਂ ਊਂ ਦਿਖਾਤਾ ਵੀ ਚੱਲ। ਇਹਦਾ ਤਾਂ ਕੀ ਆਸਾਨ ਤਰੀਕਾ ਉਹ ਹੈ, ਕੀ ਕਹਿੰਦੇ ਹੁੰਦੇ ਨੇ, ਨਾਰੀਅਲ ਪਾਣੀ ਨਾ ਆਪਾਂ ਤਾਂ ਗਲਾਸ 'ਚ ਕੱਢ ਕੇ ਪੀਂਦੇ ਹੁੰਦੇ ਆਂਗੇ, ਫਿਰ ਅੱਧਾ ਅੱਧਾ ਕਰਕੇ ਮਾਵਾਂ ਧੀਆਂ ਸੀ।
ਅੱਧਾ ਅੱਧਾ।
ਫਿਰ ਉਹ ਪਾਈਪ ਲਾ ਕੇ ਨੀ ਪੀਂਦੇ।
ਬਾਏ ਬਾਏ।
ਓਏ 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 ਓਏ, ਪਿਚਕਾਰੀ ਵੱਜੀ ਸੀ। ਖੜ ਜਾ ਖੜ ਜਾ ਖੜ ਜਾ ਖੜ ਜਾ, ਥੋੜਾ ਜਿਹਾ ਨਿਕਲਿਆ ਹਜੇ ਤਾਂ ਪਿਚਕਾਰੀ ਜੀ। ਉਹ ਸਰਦੀ ਕਰਕੇ ਨਾ ਹੁਣ ਇਹ ਫੁੱਲ ਭਰੇ ਹੋਏ ਨੇ, ਇੱਕਦਮ ਫਿਰ ਬਾਹਰ ਨੂੰ ਨਿਕਲਦਾ ਨਾ ਪਾਣੀ।
ਹੋ ਗਈ ਹੋ ਗਈ ਗਲੀ ਹੋ ਗਈ।
ਹੋ ਖੜ ਜਾ, ਸਮਾਰ ਕੇ ਜੇ ਕਰ ਦੂੰ ਮੈਂ ਕਿਹਾ ਚਲੋ ਚੱਲ।
ਗਲੀ ਕਰ ਰਹੇ ਹੋ ਕਿ ਬੇਚਾਰੇ ਵਿਚਾਰੇ ਦਾ ਛੇੜ ਵੱਧ ਰੋ ਵਿੱਚ।
ਹੋਰ ਦੇਖ, ਫੁੱਲ ਭਰਿਆ ਹੋਇਆ ਜਮੀ ਉੱਪਰ ਤੱਕ ਹੈ, ਹਨਾ? ਹੁਣ ਆਪਾਂ ਇਹਨੂੰ ਚੱਕ, ਆਵਾਜ਼ ਆ ਰਹੀ ਹੈ ਪੂਰੇ ਫੁੱਲ ਭਰੇ ਹੋਏ ਦੀ। ਦੇਖ ਲੈ, ਕੱਢ ਦੇ ਮਾੜਾ ਜਿਹਾ, ਕੱਟ ਕਰ ਦੇ ਥੋੜਾ ਜਿਹਾ, ਦਿਖਾ ਦੇ। ਚਲ ਤਾਂ
ਤੇ ਆ ਨਿਕਲ ਗਿਆ ਵਿੱਚ ਪਾਣੀ।
ਫੇਰ ਪੌਣਾ ਕੁ ਗਲਾਸ ਨਿਕਲਿਆ ਭਾਈ, ਪੌਣਾ ਕੁ ਗਲਾਸ ਨਿਕਲ ਗਿਆ, ਦੇਖ ਲਓ। ਤੇ ਇਹਦੇ ਵਿੱਚ ਅੱਧਾ ਆਪਾਂ ਨਵਨੀਤ ਨੂੰ ਦੇ ਦਾਂਗੇ ਪੌਣੇ ਗਲਾਸ ਚੋਂ, ਤੇ ਅੱਧਾ ਆਪਾਂ ਪੀ ਲਾਂਗੇ। ਚੱਲ ਪੁਣ ਕੇ ਪਾ ਦਾਂ,
ਵਾਹ ਜੀ।
ਫਿਰ ਫੂਸ ਜਾ ਜਾਂਦਾ। ਚੱਕ ਕੜੀ ਜਾ। ਓਹੋ, ਮੈਂ ਤਾਂ ਇਹਦੇ ਚ ਹੀ ਪਾ ਲੈਂਦੀ ਹਾਂ, ਸੁੱਚੇ ਹੀ ਆ।
ਮੰਮਾ ਚੇਂਜ ਕਰਾਂਗੇ।
ਹੋਰ।
ਮੰਮੀ, ਕੰਚ ਦਾ ਗਲਾਸ ਲੈਣਾ ਪਲੀਜ਼।
ਨਹੀਂ, ਤੂੰ ਮੇਰੇ ਨਾਲ ਹੀ ਪਿੱਤਲ ਦੇ ਨਾਲ ਹੀ ਚੈਸ ਕਰ ਲੈ। ਲੈ ਲੈ ਚੈ ਬੋਲੀ ਬੋਲ ਥੱਪੀ ਜਾਂਦੀ ਆ, ਲੋਕ ਕੀ ਕਹਿਣਗੇ।
ਚੱਲ। ਚੀਅਰਸ।
ਚੱਲ ਪੀ ਲੈ ਬਸ, ਹੁਣ ਇਹਨੂੰ ਬੰਦ ਤਾਂ ਕਰ ਦੇ।